ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ sukhjinder kaur। ਅੱਜ ਆਪਾਂ ਇਹ ਕੱਲ੍ਹ ਵਾਲੇ ਜੋ ਪੈਟਰਨ ਸੀ ਉਹਨੂੰ ਟਰੇਸ ਕਰਾਂਗੇ। ਉਹਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਨਾ ਟਰੇਸ ਪੇਪਰ ਦਿਖਾਉਣੀ ਆ ਕਿ ਇਹ ਨਾ ਦੋ ਤਰ੍ਹਾਂ ਦੇ ਟਰੇਸ ਪੇਪਰ ਹੁੰਦੇ ਆ। ਇੱਕ ਤਾਂ ਆਹ ਵਾਲਾ, ਇਹ ਬਹੁਤ ਹਲਕਾ ਜਿਹਾ ਟਰੇਸ ਪੇਪਰ ਹੁੰਦਾ, ਇੱਕ ਇਸ ਤਰ੍ਹਾਂ ਦਾ। ਇਹ ਇੱਕ ਸਾਈਡ ਪਲੇਨ ਹੁੰਦੀ ਹੈ ਅਤੇ ਇਹਦੀ ਇੱਕ ਸਾਈਡ ਨਾ ਸ਼ਾਈਨਿੰਗ ਆ। ਦੇਖੋ, ਤੁਹਾਨੂੰ ਸਾਫ਼ ਹੀ ਸ਼ਾਈਨਿੰਗ ਦਿਖ ਰਹੀ ਆ ਕਿ ਇਹਦੇ ਵਾਲੀ ਆਹ ਸਾਈਡ ਸ਼ਾਈਨਿੰਗ ਆ ਅਤੇ ਆਹ ਵਾਲੀ ਸਾਈਡ ਸ਼ਾਈਨਿੰਗ ਹੈ ਨਹੀਂ ਗੀ। ਆਪਾਂ ਨਾ ਆਹ ਵਾਲਾ ਟਰੇਸ ਪੇਪਰ ਯੂਜ਼ ਕਰਾਂਗੇ ਕਿਉਂਕਿ ਕਈ ਵਾਰ ਜਿਵੇਂ ਹੁਣ phulkari ਵਗੈਰਾ, ਇਹ ਇੱਕ ਸਾਈਡ ਪਲੇਨ ਹੁੰਦੀ ਹੈ ਅਤੇ ਇਹਦੀ ਇੱਕ ਸਾਈਡ ਨਾ ਸ਼ਾਈਨਿੰਗ ਆ। ਦੇਖੋ, ਤੁਹਾਨੂੰ ਸਾਫ਼ ਹੀ ਸ਼ਾਈਨਿੰਗ ਦਿਖ ਰਹੀ ਆ ਕਿ ਇਹਦੇ ਵਾਲੀ ਆਹ ਸਾਈਡ ਸ਼ਾਈਨਿੰਗ ਆ ਅਤੇ ਆਹ ਵਾਲੀ ਸਾਈਡ ਸ਼ਾਈਨਿੰਗ ਹੈ ਨਹੀਂ ਗੀ। ਆਪਾਂ ਨਾ ਆਹ ਵਾਲਾ ਟਰੇਸ ਪੇਪਰ ਯੂਜ਼ ਕਰਾਂਗੇ ਕਿਉਂਕਿ ਕਈ ਵਾਰ ਜਿਵੇਂ ਹੁਣ phulkari ਵਗੈਰਾ 'ਚ ਆਪਾਂ ਵਾਰ-ਵਾਰ ਉਹੀ ਵਾਲਾ ਪੈਟਰਨ ਯੂਜ਼ ਕਰਨਾ ਹੁੰਦਾ ਹੈ, ਤਾਂ ਫਿਰ ਇਹ ਨਾ ਟਰੇਸ ਪੇਪਰ ਫਟਦਾ ਨਹੀਂ ਹੈਗਾ, ਇਹ ਕਾਫੀ ਦੇਰ ਤੱਕ ਚੱਲਦਾ ਅਤੇ ਵਾਰ-ਵਾਰ ਆਪਾਂ ਨੂੰ ਟਰੇਸ ਕਰਨਾ, ਡਿਜ਼ਾਇਨ ਬਣਾਉਣਾ ਔਖਾ ਹੋ ਜਾਂਦਾ। ਇਸ ਲਈ ਆਪਾਂ ਇਹਦੀ ਯੂਜ਼ ਕਰਾਂਗੇ। ਅਤੇ ਇਹਨੂੰ ਜਿਹੜੇ ਪੈਨਸਲ ਇਹਦੇ ਕਿਹੜੀ ਸਾਈਜ਼ ਯੂਜ਼ ਕਰਨੀ ਆ, ਜਿਹੜਾ ਸ਼ਾਈਨ ਵਾਲਾ ਪਾਸਾ ਨਾ ਉਹ ਤੁਸੀਂ ਨੀਚੇ ਰੱਖਣਾ ਇੱਦਾਂ। ਸ਼ਾਈਨ ਵਾਲਾ ਪਾਸਾ ਆਪਾਂ ਨੀਚੇ ਰੱਖਾਂਗੇ ਅਤੇ ਜਿਹੜੀ ਪੈਨਸਲ ਯੂਜ਼ ਕਰਨੀ ਆ ਨਾ, ਉਹ ਜਿਹੜੇ ਪਾਸੇ ਸ਼ਾਈਨ ਨਹੀਂ ਹੈਗੀ, ਡੱਲ ਵਾਲੀ ਸਾਈਡ ਆਪਾਂ ਇਹਨੂੰ ਪੈਨਸਲ ਯੂਜ਼ ਕਰਾਂਗੇ। ਠੀਕ ਹੈ ਜੀ। ਆਪਾਂ ਇਹਨੂੰ ਸਕੀਲ ਨਾਲ ਵੀ ਬਣਾ ਸਕਦੇ ਹਾਂ, ਇਸ ਤਰ੍ਹਾਂ ਸਿੱਧਾ ਸਿੱਧਾ ਜਾਵੇ। ਹੱਥ ਨਾਲ ਕਈ ਵਾਰੀ ਨਾ ਵਿੰਗਾ ਟੇਢਾ ਹੋ ਜਾਂਦਾ। ਇਸ ਤਰ੍ਹਾਂ ਆਪਾਂ ਇਹਨੂੰ ਇਸ ਤਰ੍ਹਾਂ ਆਪਾਂ ਟਰੇਸ ਕਰ ਲਾਂਗੇ ਇਹਨੂੰ ਧਿਆਨ ਨਾਲ ਹੌਲੀ ਹੌਲੀ। ਇੱਥੋਂ ਨਾ ਮੈਂ ਥੋੜ੍ਹੀ ਵੀਡੀਓ ਤੇਜ਼ ਕਰ ਦਾਂਗੇ ਆਪਾਂ, ਕਿਉਂਕਿ ਟਰੇਸ ਕਰਨਾ ਤਾਂ ਹਰੇਕ ਨੂੰ ਹੀ ਆਉਂਦਾ ਹੁੰਦਾ। ਸੇਮ ਹੀ ਆਪਾਂ ਦੂਸਰਾ ਪੈਟਰਨ ਵੀ ਇਸੇ ਤਰ੍ਹਾਂ ਆਪਾਂ ਡਰੋ ਕਰ ਲਾਂਗੇ। ਆਪਾਂ ਹੋਰ ਅਲੱਗ ਟਰੇਸ ਪੇਪਰ ਯੂਜ਼ ਕਰ ਲਾਂਗੇ। ਠੀਕ ਹੈ, ਨਹੀਂ ਇਸ ਤੋਂ ਠੀਕ ਨਹੀਂ ਆਉਣਾ, ਆਪਾਂ ਹੋਰ ਕਰ ਲਾਂਗੇ। ਚਲੋ ਆਹ ਆਪਾਂ ਇਹ ਇੱਕ ਇਹਦੇ 'ਤੇ ਪਹਿਲਾਂ ਸੈੱਟ ਕਰ ਲੈਂਦੇ ਹਾਂ, ਪਹਿਲਾਂ ਆਪਾਂ ਚੈੱਕ ਕਰ ਲਾਂਗੇ। ਅਤੇ ਇਹਦੇ ਵਿੱਚ ਹੁਣ ਆਪਾਂ ਜਿਹੜਾ ਨੀਡਲ ਹੁੰਦੀ ਆ ਉਹਦੇ ਨਾਲ ਆਪਾਂ ਸ਼ੇਕ ਕਰਾਂਗੇ, ਨੀਡਲ ਨਾਲ। ਹਾਂਜੀ, ਇਹਦੇ ਵਿੱਚ ਸ਼ੇਕ ਕਰਨ ਲਈ ਆਪਾਂ ਨਾ ਕੋਈ ਮਤਲਬ ਸੋਫਟ ਚੀਜ਼ ਜਿਵੇਂ ਪਿੱਲੋ ਵਗੈਰਾ ਆਪਾਂ ਐਵੇਂ ਨੀਚੇ ਰੱਖ ਲਾਂਗੇ। ਨੀਚੇ ਰੱਖ ਕੇ ਆਪਾਂ ਪਿੱਲੋ 'ਤੇ ਇਹਨੂੰ ਉੱਪਰ ਰੱਖ ਕੇ ਇਸ ਤਰ੍ਹਾਂ ਆਪਾਂ ਇਹਦੇ ਵਿੱਚ ਨਾ ਇਸ ਤਰ੍ਹਾਂ ਸ਼ੇਕ ਕਰ ਦਾਂਗੇ ਐਵੇਂ। ਦੇਖ ਰਹੇ ਹਾਂ, ਇਸ ਤਰ੍ਹਾਂ ਸ਼ੇਕ ਕਰੀ ਜਾਵਾਂਗੇ ਇਸ ਤਰ੍ਹਾਂ।
ਹੁਣ ਇਹਦੇ ਵਿੱਚ ਇਸ ਤਰ੍ਹਾਂ ਜੀ ਆਪਾਂ ਸ਼ੇਕ ਕਰ ਲਿਆ ਤੇ ਹੁਣ ਆਪਾਂ ਇਹਨੂੰ ਕਾਪੀ ਤੇ ਉਹਦੇ ਤੇ ਸੌਰੀ ਕੱਪੜੇ ਤੇ ਟਰੇਸ ਕਰ ਲਾਂਗੇ। ਠੀਕ ਹੈ। ਹੁਣ ਆਪਾਂ ਇਸ ਤਰ੍ਹਾਂ ਕੋਈ ਵੀ ਕੱਪੜਾ ਲੈ ਲਾਂਗੇ, ਇਸ ਕੱਪੜੇ ਤੇ ਰੱਖ ਕੇ ਆਪਾਂ ਟਰੇਸ ਕਰ ਲਾਂਗੇ। ਇਸ ਤਰ੍ਹਾਂ ਦੀ ਇਹ ਆਪਣਾ ਡਿਜ਼ਾਈਨ ਆ ਜਿਹੜਾ ਇਹ ਟਰੇਸ ਹੋ ਗਿਆ। ਹੁਣ ਇਸ ਨੂੰ ਆਪਾਂ ਫਰੇਮ ਲਾ ਕੇ ਤੇ ਇਹਦੀ ਆਪਾਂ ਡਿਜ਼ਾਈਨਿੰਗ ਸ਼ੁਰੂ ਕਰਾਂਗੇ। ਆਪਾਂ ਉਹਦੇ ਮਨਪਸੰਦ ਕਲਰ ਆ ਜਿਹੜੇ ਉਹ ਯੂਜ਼ ਕਰ ਸਕਦੇ ਹਾਂ। ਹਾਂਜੀ, ਇਹਦੇ ਤੇ ਟਰੇਸ ਕਰਨ ਤੇ ਫਰੇਮ ਲਾਉਣ ਤੋਂ ਬਾਅਦ ਆਪਾਂ ਹੁਣ ਸਟਾਰਟ ਕਰਾਂਗੇ। ਆਪਾਂ ਥੋੜ੍ਹਾ ਥੋੜ੍ਹਾ ਪੋਰਸ਼ਨ ਧਾਗਿਆਂ ਦਾ ਇੱਦਾਂ ਕੱਪੜੇ ਦਾ ਸੂਈ 'ਚ ਲੈਂਦੇ ਰਹਿਣਾ ਇੱਧਰਲੇ ਪਾਸਿਓਂ, ਫਿਰ ਥੋੜ੍ਹਾ ਜਿਹਾ ਬਿਲਕੁਲ ਇੱਕ ਦੋ ਧਾਗੇ ਇੱਧਰੋਂ ਚੱਕਾਂਗੇ ਆਪਾਂ, ਫਿਰ ਇੱਕ ਦੋ ਧਾਗੇ ਇੱਧਰੋਂ ਚੱਕਾਂਗੇ। ਤੁਸੀਂ ਦੇਖੋ ਕਿੰਨੀ ਇਹ ਸਫਾਈ ਨਾਲ ਪੂਰੀ ਪੱਤੀ ਆਪਣੀ ਬਣ ਗਈ ਆ, ਪੂਰੀ ਸਫਾਈ ਨਾਲ ਇਹ ਪੱਤੀ ਆਪਣੀ ਫਿਲ ਹੋ ਗਈ ਆ। ਠੀਕ ਹੈ ਜੀ। ਹੁਣ ਆਪਾਂ ਸੈਕਿੰਡ ਵਾਲਾ ਥ੍ਰੈਡ ਇਹਦੇ 'ਤੇ ਯੂਜ਼ ਕਰਾਂਗੇ।
ਇਸ ਤਰ੍ਹਾਂ ਹੀ ਆਪਾਂ ਯੈਲੋ ਕਲਰ ਨਾਲ ਵੀ ਪੂਰੀ ਪੱਤੀ ਇਸ ਤਰ੍ਹਾਂ ਫਿਲ ਕਰ ਲਈ ਆ। ਠੀਕ ਹੈ ਜੀ। ਹੁਣ ਆਪਾਂ ਅੱਗੇ ਫਿਰ ਤੋਂ ਇਹਦੇ ਵਿੱਚ ਹੋਰ ਕਲਰ ਯੂਜ਼ ਕਰ ਲਾਂਗੇ। ਇਹ ਵਾਲਾ ਮਜੈਂਟਾ। ਨੀਚੇ ਤੋਂ ਗੰਢ, ਨੀਚੇ ਤੋਂ ਦੇਖੋ ਜੀ, ਇੰਨਾ ਬਰੀਕ ਬਰੀਕ ਹੋਣਾ ਚਾਹੀਦਾ ਨੀਚੇ ਤੋਂ। ਆਪਾਂ ਜ਼ਿਆਦਾ ਧਾਗੇ ਨਹੀਂ ਚੱਕਣੇ ਹੈਗੇ ਇਹਦੇ, ਥੋੜ੍ਹਾ ਬਰੀਕ ਹੀ ਬਸ ਆਪਾਂ ਲੈਣਾ ਹੈ। ਆਹ ਵੀ ਆਪਾਂ ਇਸ ਤਰ੍ਹਾਂ ਮਜੈਂਟਾ ਨਾਲ ਬਣਾ ਸਕਦੇ ਹਾਂ। ਇੱਕ ਕਲਰ ਨਾਲ ਹੀ ਆਪਾਂ ਸਾਰੇ ਬਣਾ ਦਾਂਗੇ ਇਹ। ਠੀਕ ਹੈ ਜੀ। ਇੱਥੋਂ ਆਪਾਂ ਨੀਚੇ ਦੀ ਫਿਰ ਤੋਂ ਕਰਕੇ ਜਿੱਥੇ ਆਪਾਂ ਛੱਡਿਆ ਸੀ ਉੱਥੋਂ ਆਪਾਂ ਮਜੈਂਟਾ ਦੇ ਨਾਲ ਯੈਲੋ ਯੂਜ਼ ਕਰ ਲਾਂਗੇ ਫਿਰ ਤੋਂ। ਇੱਕ ਆਪਾਂ ਪੱਤੀ ਯੈਲੋ ਦੀ ਪਾਈ ਜਾਵਾਂਗੇ, ਇੱਕ ਨਾਲ ਮਜੈਂਟਾ ਦੀ ਪਾਈ ਜਾਵਾਂਗੇ। ਇਸ ਤਰ੍ਹਾਂ ਇੱਧਰਲੀ ਸਾਈਡ ਤੋਂ ਆਪਾਂ ਧਾਗਾ ਘੱਟ ਚੱਕਾਂਗੇ, ਚਾਹੇ ਇੱਧਰਲੀ ਸਾਈਡ ਤੋਂ ਥੋੜ੍ਹਾ ਜ਼ਿਆਦਾ ਹੋ ਜਾਵੇ।
ਲਓ ਜੀ, ਆਹ ਵੀ ਪੱਤੀ ਆਪਣੀ ਕੰਪਲੀਟ ਹੋ ਗਈ। ਹੁਣ ਫਿਰ ਤੋਂ ਆਪਾਂ ਮਜੈਂਟਾ ਥ੍ਰੈਡ ਲਾਵਾਂਗੇ। ਲਓ ਜੀ, ਇਸ ਤਰ੍ਹਾਂ ਆਪਣਾ ਫੁੱਲ ਕੰਪਲੀਟ ਹੋ ਗਿਆ। ਬਸ ਆਪਣਾ ਆਹ ਵਾਲਾ ਪੋਰਸ਼ਨ ਰਹਿ ਗਿਆ, ਇਹਨੂੰ ਵੀ ਹੁਣ ਆਪਾਂ ਕੰਪਲੀਟ ਕਰ ਦਾਂਗੇ। ਇਹਨੂੰ ਆਪਾਂ ਨਾ ਧਿਆਨ ਨਹੀਂ ਦਿੱਤਾ, ਪਹਿਲਾਂ ਆਪਾਂ ਆਹ ਵਾਲੀ ਮਜੈਂਟਾ ਨਾਲ ਹੀ ਇਹਨੂੰ ਕੰਪਲੀਟ ਕਰ ਦੇਣਾ ਸੀ। ਜਿੱਥੇ ਜਿੱਥੇ ਫਿਰ ਆਪਾਂ ਨੂੰ ਗੰਢ ਮਾਰਨ ਦੀ ਜ਼ਰੂਰਤ ਨਹੀਂ ਪੈਣੀ ਸੀ। ਜਿੱਥੇ ਜਿੱਥੇ ਉਹ ਧਾਗਾ ਪਹਿਲਾਂ ਹੀ ਹੈਗਾ ਨਾ, ਉਹਨੂੰ ਉਸੇ ਉਸੇ ਨਾਲ ਆਪਾਂ ਉੱਥੇ ਕੰਪਲੀਟ ਕਰਦੇ ਜਾਵਾਂਗੇ, ਤਾਂ ਕਿ ਆਪਾਂ ਨੂੰ ਦੁਬਾਰਾ ਦੁਬਾਰਾ ਧਾਗੇ ਨਾ ਪਾਉਣਾ ਪਵੇ ਸੂਈ 'ਚ, ਜਾਂ ਗੰਢ ਨਾ ਵੱਜਣੀ ਮਾਰਨੀ ਪਵੇ, ਫਿਰ ਪਿੱਛੇ ਗੰਢ ਆ ਜਾਂਦੀ ਹੈ।
ਲਓ ਜੀ, ਦੇਖੋ ਤੁਸੀਂ, ਇਸ ਤਰ੍ਹਾਂ ਇਹ ਫੁੱਲ ਆਪਣਾ ਜਿਹੜਾ ਕੰਪਲੀਟ ਹੋ ਗਿਆ। ਇਸ ਵਾਲੇ ਫਲਾਵਰ ਨੂੰ ਆਪਾਂ ਜਿਵੇਂ ਦੁਪੱਟਾ ਨਹੀਂ ਬਣਾਉਂਦੇ, ਦੁਪੱਟੇ ਦੇ ਵਿੱਚ ਵਿੱਚ ਆਪਾਂ ਪਾ ਸਕਦੇ ਹਾਂ, ਸੂਟ ਦੇ ਵਿੱਚ ਪਾ ਸਕਦੇ ਹਾਂ, ਸਾਈਡਾਂ 'ਤੇ ਬਾਰਡਰ ਬਣਾ ਕੇ। ਅਤੇ ਇਹ ਤੋਂ ਬਾਅਦ ਆਪਾਂ ਜਿਹੜਾ ਆਹ ਵਾਲਾ, ਇਹ ਵਾਲਾ ਆਪਾਂ ਕੱਲ੍ਹ ਨੂੰ ਕਰਾਂਗੇ, ਠੀਕ ਹੈ ਜੀ। ਓਕੇ ਜੀ, thank you ਜੀ ਵੀਡੀਓ ਦੇਖਣ ਲਈ।